ਪਿਆਰੀ ਯਾਰ ਸੰਗਤ ਜੀ, ਪਰਮੇਸ਼ਰ ਤਰਸ ਕਰੇ। ਕੋਈ ਕਹਿੰਦਾ ਵਾ ਵੀ ਤੁਹਾਨੂੰ ਪਰਮੇਸ਼ਰ ਮਿਲਿਆ ਤੇ ਉਹਦੀਆਂ ਨਿਸ਼ਾਨੀਆਂ ਕੀ ਨੇ? ਆਹ ਜੇ ਨਿਸ਼ਾਨੀਆਂ ਦੇ ਨਾਨਕੇ ਵੇਖਣੀਆਂ ਨੇ। ਇਹ ਕਿਹੜੀ ਨਿਸ਼ਾਨੀ ਆ? ਭਗਤ ਤੇ ਭਗਵਾਨ ਦੀ। ਅੱਜ ਇਹਨਾਂ ਨੂੰ ਖੁਸ਼ੀ ਆ ਤੇ ਸਾਡੇ ਘਰ ਭਗਵਾਨ ਆਇਆ। ਉਹ ਜਿਹੜਾ ਇਹਨਾਂ ਦੇ ਘਰ ਭਗਵਾਨ ਆਇਆ ਨਾ, ਉਹ ਇਹਨਾਂ ਨੂੰ ਹੀ ਲੱਭਾ। ਆ ਜਿਹੜੀ ਛੇਜ ਇਹਨਾਂ ਵਿਛਾਈ ਆ, ਐਂ ਲਾਗੋਂ ਹਟ ਜਾਓ। ਇਹ ਛੇਜ ਦਾ ਕਿਸੇ ਨੂੰ ਪਤਾ ਹੀ ਨਹੀਂ ਬਈ ਅਕਾਲ ਪੁਰਖ ਆਇਆ ਤੇ ਉਹਨੇ ਕਿਹੜੀਆਂ ਨਿਸ਼ਾਨੀਆਂ ਆਪਣੇ ਭਗਤਾਂ ਨੂੰ ਦਿੱਤੀਆਂ ਨੇ ਬਈ ਮੇਰੀ ਪਛਾਣ ਆ ਜੇ ਜਦੋਂ ਮੈਂ ਤੁਹਾਡੇ ਕੋਲ ਦਰਸ਼ ਦੇਣ ਆਵਾਂਗਾ। ਬਗੈਰ ਭਗਤ ਭਗਵਾਨ ਤੋਂ ਇਹ ਛੇਜ ਨਹੀਂ ਵਿਛਣੀ। ਪਰਮੇਸ਼ਰ ਨੇ ਲਿਖਤ ਕਰਾਈ ਆ, ਫੂਲਣ ਸੇਜ ਰੱਖਾਂ ਯਾਦ, ਫੂਲਣ ਸੇਜ ਰੱਖਾਂ ਯਾਦ, ਉਹ ਜਿਸ ਨੂੰ ਪ੍ਰਭ ਮਿਲਣ ਦੀ ਆਸ। ਤੇਰਾਂ ਨੰਬਰ ਗ੍ਰੰਥ ਚ ਕਿਉਂ ਬਗੇ ਲਿਖਦਾ, ਜਿਹਦੀ ਮਰਜ਼ੀ ਪੜ੍ਹ ਲਿਓ, ਅਸੀਂ ਐਵੇਂ ਨਹੀਂ ਗੱਲ ਕਰਦੇ। ਇਹ ਛੇਜ ਆ, ਇਹ ਚਿੱਟੀ ਚਾਦਰ ਦੀ ਬਹੁਤ ਜ਼ਿਆਦਾ ਮਹਾਨਤਾ ਵਾ। ਸਤਿਗੁਰ ਤੁਹਾਡਾ ਤੁਹਾਡੇ ਘਰ ਆਇਆ, ਉਹ ਤੁਸਾਂ ਉਸ ਦਾ ਜਸ ਗਾਇਆ। ਫੁੱਲਾਂ ਦੀ ਤੁਸਾਂ ਸੇਜ ਵਿਛਾਈ, ਠੇਕੇਦਾਰਾ ਸਾਹਿਬ ਤੇਰੇ ਘਰ ਆਇਆ ਏ। ਬਈ ਲੋਕਾਂ ਨੂੰ ਉਹ ਨਜ਼ਰ ਨਾ ਆਇਆ ਜਿਹੜਾ ਤੇਰੇ ਘਰ ਆਇਆ, ਤੇਰੇ ਤੋਂ ਲੋਕਾਂ ਨੂੰ ਉਹ ਨਜ਼ਰ ਨਾ ਆਇਆ, ਅੰਦਰ ਨੂਰੋ ਆਇਆ ਏ। ਨਿਰਗੁਣ ਸਰਗੁਣ ਦੇ ਖੇਲ ਨਿਆਰੇ, ਉਹਦਾ ਭੇਤ ਕਿਸੇ ਨਾ ਪਾਇਆ ਏ।